ਵੱਡੀ ਹਾਈਡਰਾ ਹੀ ਚੱਕੂ ਇਹ ਤਾਂ।
ਹਾਂਜੀ ਹਾਂਜੀ, ਖੜੇ ਆ ਲੁਧਿਆਣਾ ਦੱਖਣੀ ਬਾਈਪਾਸ ਤੇ ਦੁੱਗਰੀ ਦੇ ਪੁਲ ਦੇ ਕੋਲ, ਜਿੱਥੇ ਕਿ ਅੱਜ ਧੁੰਦ ਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਐਸਐਚਓ ਨਾਲ ਗੱਲ ਹੋਈ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਪੰਜ ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਭਿੜੀਆਂ ਨੇ ਤੇ ਜਿਸ ਦੌਰਾਨ ਇੱਕ ਪੰਤਾਲੀ ਸਾਲਾ ਵਿਅਕਤੀ ਬੁਰੀ ਤਰ੍ਹਾਂ ਇਹਨਾਂ ਐਕਸੀਡੈਂਟ ਦੇ ਇਹਨਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਅ, ਕੁਚਲਿਆ ਗਿਆ। ਤੇ ਆਓ ਕਰਦੇ ਹਾਂ ਗੱਲਬਾਤ ਐਸਐਚਓ ਨਾਲ ਤੇ ਪਰਿਵਾਰਕ ਮੈਂਬਰਾਂ ਨਾਲ। ਓਕੇ ਵੀਰ ਜੀ, ਓਕੇ। ਕਿਹੜਾ ਪਿੰਡ ਆ ਵੀਰ ਜੀ, ਕਿਹੜਾ ਪਿੰਡ ਸੀਗਾ? ਗੁਰਥਲੀ ਪਿੰਡ, ਗੁਰਥਲੀ ਪਿੰਡ ਸੀਗਾ। ਤੁਹਾਡੇ ਭਾਈ ਸੀਗੇ?
ਆ ਵੱਡਾ ਭਾਈ ਦੁਕਾਨ ਤੇ ਵੱਡਾ ਜਿਹਾ ਮੇਰਾ ਆ ਲੜਕਾ ਉਹਦਾ।
ਅੱਛਾ ਅੱਛਾ ਜੀ, ਬੇਟਾ ਉਹਨਾਂ ਦਾ।
ਉਹ ਮੇਰਾ ਪਿਓ ਛੱਡ ਗਿਆ, ਉਹ ਮੇਰਾ ਪਿਓ ਛੱਡ ਗਿਆ।
ਜਿਹੜੇ ਹਾਦਸਾ ਹੋਇਆ ਬੜਾ ਭਿਆਨਕ, ਕਈ ਗੱਡੀਆਂ ਲੱਗੀਆਂ, ਕਿੰਨੀਆਂ ਗੱਡੀਆਂ ਲੱਗੀਆਂ ਤੇ ਕਿੰਨਿਆਂ ਦੀ ਮੌਤ ਹੋ ਗਈ ਜੀ?
ਅੱਜ ਸਵੇਰੇ ਇੱਕ ਸੰਘਣੀ ਧੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਦੋ ਜਿਹੜੇ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ। ਜਦੋਂ ਐਕਸੀਡੈਂਟ ਗੱਡੀਆਂ ਜਿਹੜੀਆਂ ਹੈਗੀਆਂ, ਇਸ ਹਾਦਸੇ ਦੇ ਵਿੱਚ ਇੱਕ ਲੋਕਲਾਈਟ ਸੀ ਉਰੇ, ਪੰਤਾਲੀ ਸਾਲ ਦੀ ਉਮਰ ਸੀ, ਇਹਦੇ ਵਿੱਚ ਹਾਲੇ ਤੱਕ ਪਤਾ ਲੱਗਿਆ ਕਿ ਡੈਥ ਹੋ ਗਈ ਹੈ।
ਸਰ, ਕਿੰਨੇ ਜ਼ਖਮੀ ਹੋ ਗਏ ਜੀ?
ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਜਿਹੜੇ ਨੇੜਲੇ ਆਪਣਾ ਸਿੱਧੂ ਹਸਪਤਾਲ ਅਤੇ ਰਾਜਵੰਤ ਹਸਪਤਾਲ ਉੱਥੇ ਭੇਜਿਆ ਗਿਆ।
ਸਰ, ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਹੋਇਆ, ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ, ਇੱਕ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ।
ਬਿਲਕੁਲ, ਇੱਕ ਵੱਡਾ ਹਾਦਸਾ ਹੋਣੋਂ ਟਲਿਆ।
ਸਰ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ?
ਜ਼ਖਮੀ ਜੋ ਨੇੜਲੇ ਆਪਣੇ ਹਸਪੀਟਲ ਨੇ ਉੱਥੇ ਭੇਜਿਆ ਜੀ, ਉਹਨਾਂ ਚੋਂ ਠੀਕ ਨੇ, ਇੱਕ ਬੰਦੇ ਦੀ ਲੱਤ ਤੇ ਜਿਹੜੀ ਸੱਟ ਜ਼ਿਆਦਾ।